ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਰੱਗ ਮਾਫੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਕਰੋ, ਸਰਕਾਰ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਾ ਪੱਧਰੀ ਰੋਸ ਮਾਰਚ, ਧਰਨੇ ਦਿੱਤੇ ਜਾ ਰਹੇ ਹਨ ਔਰ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਦੇ ਮਹਾਮਹਿਮ ਗਵਰਨਰ ਸਾਹਿਬ ਨੂੰ ਇਹ ਮੰਗ ਪੱਤਰ ਭੇਜ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਸਰਕਾਰ ਚਲਾ ਰਹੀ ਆ, ਉੱਥੇ ਮਜੀਠੇ ਦੇ ਅੰਦਰ ਨਕਲੀ ਸ਼ਰਾਬ ਪੀਣ ਦੇ ਨਾਲ ਲਗਭਗ 27 ਜਿਹੜੇ ਲੋਕ ਹੈ, ਉਹਨਾਂ ਦੀ ਮੌਤ ਹੋਈ ਔਰ ਹੁਣੇ-ਹੁਣੇ ਪਤਾ ਲੱਗਿਆ ਕਿ ਲੁਧਿਆਣੇ ਦੇ ਅੰਦਰ ਵੀ ਅਜਿਹੀਆਂ ਘਟਨਾਵਾਂ ਘਟੀਆਂ। ਇਸ ਲੋਕਾਂ ਦੀਆਂ ਜਾਨਾਂ ਜਾਣ ਦੇ ਨਾਲ ਪੰਜਾਬ ਸਰਕਾਰ ਦੀ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹਦੀ ਇੱਕ ਹਵਾ ਨਿਕਲੀ, ਫੂਕ ਨਿਕਲੀ। ਇਸ ਕਰਕੇ ਜਿਹੜੇ ਲੋਕ ਉੱਥੇ ਸ਼ਰਾਬ ਦੇ ਨਾਲ ਮਰੇ ਆ, ਬਹੁਜਨ ਸਮਾਜ ਪਾਰਟੀ ਮੰਗ ਕਰਦੀ ਆ ਕਿ ਜਿਨ੍ਹਾਂ ਲੋਕਾਂ ਨੇ ਇਹ ਨਕਲੀ ਸ਼ਰਾਬ ਬਣਾਈ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਭੇਜਿਆ ਜਾਵੇ ਔਰ ਜਿਹੜੇ ਲੋਕ ਵਿਕਟਮ ਆ, ਜਿਹੜੇ ਸ਼ਰਾਬ ਪੀਣ ਨਾਲ ਮਰੇ ਆ, 10-10 ਲੱਖ ਰੁਪਈਆ ਕਿ ਉਹਨਾਂ ਦੀ ਜਾਨ ਦੀ ਕੀਮਤ ਨਹੀਂ, ਉਹਨਾਂ ਨੂੰ ਜਿਹੜਾ 25-25 ਲੱਖ ਰੁਪਈਆ ਪਰਿਵਾਰ ਨੂੰ ਦਿੱਤਾ ਜਾਵੇ ਔਰ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਹੋਰ ਵੀ ਜਿਹੜੇ ਲੋਕ ਹੈ ਨਸ਼ਿਆਂ ਦੀ ਤਸਕਰੀ ਕਰ ਰਹੇ, ਸ਼ਰਾਬ ਨਕਲੀ ਵੇਚ ਰਹੇ, ਉਹਨਾਂ ਨੂੰ ਪੁਆਇੰਟ ਆਊਟ ਕਰਕੇ ਉਹਨਾਂ ਨੂੰ ਵੀ ਜੇਲ੍ਹਾਂ ਦੇ ਅੰਦਰ ਭੇਜਿਆ ਜਾਵੇ। ਅੱਜ ਦਾ ਇਹ ਮੁੱਖ ਮੰਤਵ, ਮੁੱਖ ਏਜੰਡਾ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਲਿਖਿਆ ਗਿਆ।
Nawanshahr ਲੰਗੜੋਆ ਨੂੰ ਨਸ਼ਾ ਮੁਕਤ ਬਣਾਇਆ ਗਿਆ, 13,000 ਪਿੰਡ 'ਚ ਮੋੜੀ ਬਣਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਲੰਗੜੋਆ nawanshahr ਦਾ ਪਿੰਡ, nawanshahr ਜ਼ਿਲ੍ਹੇ ਦੇ ਅੰਦਰ ਹੋਰ ਸਾਰੇ ਪਿੰਡ ਜਿਨ੍ਹਾਂ ਨੂੰ ਡਰੱਗ ਫ੍ਰੀ ਅਨਾਉਂਸ ਕੀਤਾ ਔਰ ਬੇਸ਼ੱਕ nawanshahr ਦੇ ਅੰਦਰ ਨਸ਼ਿਆਂ ਦਾ ਖਾਤਮਾ ਹੋਇਆ, ਪਰ ਅਜਿਹੇ ਪਿੰਡ ਜਿਹੜੇ ਡਰੱਗ ਫ੍ਰੀ ਅਨਾਉਂਸ ਕੀਤੇ ਜਾ ਰਹੇ ਆ, ਕੱਲ੍ਹ ਨੂੰ ਅਜਿਹਾ ਨਾ ਹੋਵੇ ਜਦੋਂ ਪੁਲਿਸ ਦਾ ਪ੍ਰੈਸ਼ਰ ਘਟਿਆ, ਜਿਹੜਾ ਸਰਕਾਰ ਦਾ ਪ੍ਰੈਸ਼ਰ ਘਟਿਆ, ਪ੍ਰਸ਼ਾਸਨਿਕ ਪ੍ਰੈਸ਼ਰ ਘਟਿਆ, ਤਾਂ ਉੱਥੇ ਫਿਰ ਉਸੇ ਤਰ੍ਹਾਂ ਵੱਡੀ ਗਿਣਤੀ ਵਿੱਚ ਨਸ਼ੇ ਵਿਕ ਸਕਦੇ ਆ। ਇਸ ਕਰਕੇ ਇੰਨਾ ਪ੍ਰੈਸ਼ਰ ਕਿਸ ਤਰ੍ਹਾਂ ਪ੍ਰਸ਼ਾਸਨ ਬਣਾ ਕੇ ਰੱਖੇਗਾ? ਅੱਜ ਤਾਂ ਪ੍ਰੈਸ਼ਰ ਹੈ ਲੰਗੜੋਏ ਦੇ ਅੰਦਰ, ਇਹ ਨਾ ਹੋਵੇ ਕੱਲ੍ਹ ਨੂੰ ਸਾਡੇ ਡਰੱਗ ਫ੍ਰੀ ਜਿਹੜੇ ਪਿੰਡ ਆ, ਉਹੀ ਜਿਹੜੇ ਆ ਉਹਨਾਂ ਦੇ ਅੰਦਰ ਹੀ ਜਿਹੜੀ ਆ ਇਸੇ ਤਰ੍ਹਾਂ ਦਾ ਫਿਰ ਉੱਥੇ ਲੋਕ ਫੜੇ ਜਾਣ। ਇਹ ਸਾਨੂੰ ਜ਼ਰੂਰ ਧਿਆਨ ਰੱਖਣਾ।
ਐਮਐਲਏ ਸਾਹਿਬ, ਕਈ ਹੋਰ ਪਿੰਡ ਨੇ, nawanshahr ਤੁਹਾਨੂੰ ਪਤਾ ਹੀ ਹੈ, ਤੁਸੀਂ nawanshahr ਦੇ ਰਹਿਣ ਵਾਲੇ ਹੋ, ਕਈ ਹੋਰ ਪਿੰਡ ਨੇ ਜਿਹੜੇ ਕਿ ਬੇਖੌਫ ਨਸ਼ਾ ਵਿਕ ਰਿਹਾ ਹੈ।
ਉਹ ਤੁਹਾਡੇ ਧਿਆਨ 'ਚ ਲਿਆਓ। ਆਪਾਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਸਰਕਾਰ ਨੂੰ ਵੀ ਕਹਾਂਗੇ ਔਰ ਅਸੀਂ ਵੀ ਨਾਲ ਤੁਹਾਡੇ ਜਾ ਕੇ ਉਹਨਾਂ ਲੋਕਾਂ ਨੂੰ ਕਹਾਂਗੇ ਵੀ ਇਹ ਬਹੁਤ ਮਾੜੀ ਲਾਹਨਤ ਹੈ, ਨਸ਼ੇ ਛੱਡਾਂਗੇ ਔਰ ਨਸ਼ਿਆਂ ਤੋਂ ਦੂਰ ਰਹਾਂਗੇ ਤਾਂ ਹੀ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇ।
ਤੁਹਾਨੂੰ ਧਿਆਨ 'ਚ ਨਹੀਂ? ਸਰ, ਰਾਹੋਂ 'ਚ ਵੀ ਵਾਲਮੀਕੀ ਮੁਹੱਲਾ ਸਰੇਆਮ ਵਿਕਦਾ ਹੈ, ਦੋ ਤਿੰਨ ਪਰਚੇ ਲਗਾਤਾਰ ਹੋ ਗਏ ਉਸ ਏਰੀਆ 'ਚ ਜਿੱਥੇ ਤੁਸੀਂ ਰਹਿੰਦੇ ਹੋ।
ਕਿਉਂਕਿ ਜਿਹੜੇ ਲੋਕ ਵੇਚ ਰਹੇ ਸੀ ਜਾਂ ਜਿਹੜੇ ਲੋਕ ਇਹ ਜਿਹਾ ਕਾਰੋਬਾਰ ਕਰਦੇ ਸੀ ਸਾਡੇ ਇਲਾਕੇ ਦੇ ਅੰਦਰ, ਜਾਂ ਤਾਂ ਉਹ ਬਾਹਰ ਚਲੇ ਗਏ ਜਾਂ ਉਹ ਫੜ ਕੇ ਪੰਜਾਬ ਪੁਲਿਸ ਨੇ ਜੇਲ੍ਹਾਂ ਦੇ ਅੰਦਰ ਭੇਜ ਦਿੱਤੇ। ਜੇ ਕੋਈ ਰਹਿ ਗਿਆ, ਉਹਦੇ ਬਾਰੇ ਵੀ ਆਪਾਂ ਨਿਸ਼ਾਨਦੇਹੀ ਕਰ ਲਵਾਂਗੇ।
Right sir.
MLA ਸਾਹਿਬ, ਬੁਲਡੋਜ਼ਰ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜੀ?
ਕਿਉਂਕਿ ਬੁਲਡੋਜ਼ਰ ਕਾਰਵਾਈ ਜਿੱਥੇ ਇੱਕ ਪਾਸੇ ਜ਼ਰੂਰੀ ਆ, ਪਰ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਆ ਕਿ ਜਿਹੜੇ ਲੋਕ ਗਰੀਬ ਆ, ਜਿਹੜੇ ਲੋਕ ਦਿਹਾੜੀਦਾਰ ਆ, ਜਿਹੜੇ ਲੋਕ ਛੋਟੇ ਛੋਟੇ ਮਾਮਲਿਆਂ 'ਚ ਫਸੇ ਆ, ਉਹਨਾਂ ਦੀ ਬਜਾਏ ਸਾਨੂੰ ਵੱਡੇ ਤਸਕਰਾਂ ਵੱਲ ਨੂੰ ਨੱਥ ਪਾਉਣੀ ਚਾਹੀਦੀ ਆ, ਉਹਨਾਂ ਦੇ ਖਿਲਾਫ ਅਜਿਹੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ। ਇਹਦੇ ਨਾਲ ਨਾਲ ਜਦੋਂ ਵੱਡੇ ਲੋਕ ਮਗਰਮੱਛ ਵੀ ਹੱਥ 'ਚ ਆਉਣਗੇ ਤਾਂ ਲੋਕਾਂ ਦਾ ਜਿਹੜਾ ਹੌਸਲਾ ਵਧੂਗਾ ਔਰ ਛੋਟਿਆਂ ਨੂੰ ਫੜ ਕੇ ਆਪਾਂ ਇਸ ਕਾਰਵਾਈ ਨੂੰ ਜਿਹੜਾ ਉਹ ਲੋਕਾਂ ਦੇ ਅੱਖੀਂ ਘੱਟਾ ਨਹੀਂ ਪਾ ਸਕਦੇ। Thank you.